ਸਾਫ ਹੈ ਚਾਚਾ ਜੀ।
ਐਨ ਬਿਲਕੁਲ ਸਾਫ਼।
ਕਲੀਅਰ।
ਵੀਡੀਓ ਬਣਾਓ ਨਾ।
ਉਹ ਇਹ ਸਿੱਟ ਲਿਆ ਉੱਪਰ।
ਨਹੀਂ ਟੇਢਾ।
ਐਦਾਂ ਪੈਸੇ ਕੱਢੇ ਉਹ ਨਹੀਂ, ਹੱਥ ਨਹੀਂ ਨਾ ਪੈਣਾ ਦਾ।
ਕਲੀਅਰ ਹੈਗਾ ਹੁਣ ਤਾਂ। ਉਹੀ ਆ। ਪਿੰਜੂ ਥੋੜਾ ਜਿਹਾ।
ਨਾ ਜੂਮ ਨੂੰ ਤਾਂ ਕੁਛ ਨਹੀਂ।
ਬਾਬਾ ਰਾਤ ਨੂੰ ਨਾ ਡਰਾਂਦੇ ਹੁਣ ਕੁਛ ਕੀਆ ਹੀ ਨਹੀਂ।
ਸਾਡਾ ਦਿਲ ਸਾਡਾ।
ਸਾਨੂੰ ਤੱਕ ਪਸੀਨੀ ਪੈ ਜਾਂਦਾ।
ਕਿੰਨੇ ਜਿਗਰੇ ਨਾਲ ਲੱਗੇ ਵੇ, ਦੇਖ ਤਾਂ ਲਈ।
ਇਹ ਫਿਰ ਵੀ ਚੱਪਲਾ ਪਾ ਕੇ ਲੱਗੇ।
ਬਾਰਾਂ
ਪੂਰੀ ਬਣਾ ਲਈ ਸੁੱਚੇ।
ਅੱਧਾ ਘੰਟਾ ਭਾਜੀ, ਪੂਰਾ ਅੱਧਾ ਘੰਟਾ।
ਜਿੱਦਾਂ ਘਰ ਜਿੱਦਾਂ ਘਰ ਦਾ ਨਹੀਂ ਕੰਮ ਹੁੰਦਾ, ਦੇਖੀ ਜਾਂਦੇ।
ਪੁਲਿਸ ਆਉਣ ਲੱਗੀ।
ਜਦੋਂ ਮਿਸਤਰੀ ਹੁੰਦੇ ਲਾਏ ਵੇ ਚੱਲਾ।
ਭਾਜੀ, ਨਾਲੇ ਰਾੜਾ ਦੇਖੀ ਨੀ ਕਿੱਥੇ ਰੱਖੀਆਂ, ਉਹ ਨਿਕਲਿਆ ਬਾਹਰ ਨੂੰ, ਉਹ
ਦੇਖਦਾ ਡਰਦਾ ਹੈਗਾ।
ਉਹ ਗਿਆ ਬਾਹਰ ਨੂੰ।
ਨਾ, ਉਹ ਡਰਦੇ ਤਾਂ ਹੈ ਹੀ ਨਹੀਂ।
ਭਾਜੀ, ਉਹ ਕੈਮਰੇ 'ਚ ਵੀ ਆਇਆ ਹੋਣਾ।
ਉਹ ਕੁਛ ਲਿਆਣ ਗਏ।
ਹੂੰ।
ਉਹ ਇਹਦਾ ਮੂੰਹ ਹਲੇ ਬੇਟੇ ਵੀ ਇਹਦਾ ਆਏ ਦਾ ਫਾਇਦਾ ਹੀ
ਉਹ ਕਿੰਦੂਗਾ।
ਦੂਏ ਦਾ ਤਾਂ ਹੈ ਨੀ ਨੰਗਾ ਮੂੰਹ।
ਆ ਜਿਹੜਾ ਨੰਗੇ ਮੂੰਹ ਵਾਲਾ ਜਿਹੜੀ ਮੰਜਾ ਆ ਕੇ ਚੱਕਿਆ ਬਈ ਨਹੀਂ।
ਕਿੰਦੂ ਹੈ।
ਅੱਛਾ,
ਗੱਲਾਂ ਹੀ ਹੈ।
ਗੱਲਾਂ ਭਾਜੀ।
ਉਹ ਮੈਂ ਕਿੱਦਾਂ ਘੁਮਾ ਘੁਮਾ ਕੇ
ਉਹਨਾਂ ਕੇ ਪੱਟ ਹੋਇਆ ਨਾ, ਗੱਲਾ ਪੱਟੇ ਨਹੀਂ ਹੁੰਦਾ ਤਾਂ।
ਉਹ
ਮੈਂ ਤਾਂ ਕਹਿੰਦਾ ਜੇ ਛੋਟਾ ਗੱਲਾ ਹੋਵੇ ਤਾਂ ਚੱਕ ਕੇ ਮੁੰਡੇ ਪੇ ਲੈ ਜਾਣ, ਮੁੜ ਕੇ ਲਿਆ ਕੇ ਰੱਖ ਦਿਆ ਕਰਨ।
ਏਦਾਂ ਹੀ ਹੈ।
ਇਹ ਯਾਰ ਹੁਣ ਗੱਲਾਂ ਅੰਦਰ ਲਵਾਉਣਾ ਹੀ ਸੀਸਾ ਬਣਦੇ ਗੱਲ।
ਆ ਡੇਗਾ ਇੱਕ ਰੁਪਿਆ, ਰੁਕ ਜਾ।
ਉਹ ਹੁਣ ਵਿਗੜਿਆ ਵਾ।
ਹੁਣ ਵੀ ਉੱਥੇ ਹੀਗਾ।
ਹੈ ਹੀ ਨਹੀਂ ਚ ਕੁਛ ਮੈਨੂੰ ਲੱਗਦਾ।
ਮੈਂ ਇੱਕ ਵਾਰ ਲੈ ਗਿਆ।